ਵਨ।
ਤੂੰ ਮੈਨੂੰ ਇਹ ਦੱਸ।
ਇੱਕ ਮਿੰਟ, ਇੱਕ ਮਿੰਟ। ਵਨ।
ਮੈਡਮ, ਮੈਨੂੰ ਸੱਚੀ ਨਹੀਂ ਪਤਾ ਕਿ ਕਿੱਥੇ ਚੱਲ ਗਏ ਮੰਮੀ ਹੋਣੀ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਦੱਸ ਹੀ ਦੇਣਾ ਸੀ।
ਮੈਨੂੰ ਲੱਗਦਾ ਤੂੰ ਐਦਾਂ ਨਹੀਂ ਮੰਨਣਾ ਹੈਗਾ।
ਮੈਨੂੰ ਛੱਡ ਮੰਨਣਾ।
ਮੰਗਣਾ।
ਮੇਰਾ ਨਾ ਉਹਦੇ।
ਐਂਡ ਵਨ।
ਸੱਚੀ ਮੈਨੂੰ ਮਾਫ ਕਰ ਦਿਓ, ਮੈਨੂੰ ਕੁਛ ਨਹੀਂ ਪਤਾ ਮੰਮੀ ਹੋਣੀ ਕਿੱਥੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਣਾਉਂਦੇ ਕੀ ਗੱਲ ਆ?
ਜਿਹੜੀ ਲੋਕੇਸ਼ਨ ਹੀ ਹੈ ਉਹੀ ਆ, ਉਸੇ ਲੋਕੇਸ਼ਨ ਤੇ ਆ, ਤੇ ਅਸੀਂ ਨਾ ਹੋਰ ਵੀ ਨੰਬਰ ਵਿੱਚੋਂ।
ਹੱਥ ਵਿੱਚ।
ਜਨਾਬ ਢਿੱਲ ਨਾ ਕੋਈ ਵੀ- ਢਿ- ਜਨਾਬ ਢਿੱਲ ਨਾ ਪੈ ਜੇ ਕੋਈ ਵੀ ਕੰਮ 'ਚ। ਉਹ ਹੱਸ ਪਏ। ਜਨਾਬ ਢਿੱਲ ਨਾ ਪੈ ਜੇ ਕੋਈ ਵੀ ਕੰਮ 'ਚ, ਇਹਨਾਂ ਬਹੁਤ ਮਾੜਾ ਕੰਮ ਕੀਤਾ ਕੁੜੀ ਨਾਲ।
ਉਹ ਕੋਈ ਗੱਲ ਨਹੀਂ, ਤੁਸੀਂ ਨਿਸ਼ਚਿੰਤ ਹੋ ਜਾਓ, ਅਸੀਂ ਇਹਦੇ ਵਾ- ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ।
ਜਨਾਬ, ਜੇ ਤੁਹਾਡੀ ਇਜਾਜ਼ਤ ਹੋਵੇ ਮੈਂ ਸੰਦੀਪ ਨਾਲ ਗੱਲ ਕਰ ਲਾਂ ਇੱਕ ਵਾਰੀ?
ਹੀ।
ਇਹ ਤੂੰ ਝੂਠ ਮਾਰਨੀ ਆ, ਠੀਕ ਹੈ ਨਾ? ਉਹਨਾਂ ਨੇ ਬਕਾ ਕੇ ਵੇਖ ਲੈਣਾ।
ਸੱਚੀ ਮੈਨੂੰ ਬਚਾ ਲਓ। ਹਾਂ, ਮੈਂ ਨੀ ਗਾ ਰਹਿਣਾ ਹੈਗਾ ਇੱਥੇ।
ਮੈਨੂੰ ਇਹ ਗੱਲ ਦਾ ਨਹੀਂ ਪਤਾ।
ਦੱਸ ਦੋ, ਗੱਲ ਨਹੀਂ ਤੇਰਾ ਪਰਚੇ
ਯਾਰ ਮੇਰਾ ਹੱਥ ਛੱਡ ਦੇ, ਤੂੰ ਝੂਠ ਮਾਰਨੀ, ਠੀਕ ਹੈ ਨਾ?
ਮੈਂ ਝੂਠ ਨਹੀਂ ਮਾਰਨ ਡਈ, ਮੈਂ ਸੱਚੀ ਕਹਿਣ ਡਈ ਆ।
ਤੂੰ ਇੱਥੇ ਹੀ ਗੱਲ ਨਾ, ਠੀਕ ਹੈ ਨਾ? ਫਿਰ ਜੇ ਇਦਾਂ ਕਰਨਾ ਤੇ
ਵਨ ਐਂਡ ਵਨ।
ਰਹਿ ਫਿਰ ਇੱਥੇ ਹੀ, ਤੇਰੀ ਮਰਜ਼ੀ ਆ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ ਮੈਨੂੰ? ਤੁਸੀਂ ਬਚਾਉਣਾ ਕਿ ਮੈਨੂੰ ਫੜਾਉਣਾ ਆ?
ਉਹ ਤੈਨੂੰ ਬਚਾਉਣ ਤੇ ਡਿਆ ਵਾਂ ਤੇ ਤੂੰ ਆਪ ਹੀ ਉਹਨੂੰ ਪੋਜੀਸ਼ਨ ਭੇਜਣ ਡਈ ਆ। ਉਹ ਗਲਤ ਹੋ ਗਿਆ ਤੇ ਤੇ ਆਪਣਾ ਟਾਈਮ ਕਢਾ ਲਈਏ, ਠੀਕ ਆ? ਵੱਖੋ ਵੱਖ ਉਹ ਭੱਜੇ ਫਿਰਦੇ ਆ, ਅਸੀਂ ਵੀ ਭੱਜੇ ਫਿਰਦੇ ਆ, ਤੇ ਜੇ ਉਹ ਫੜੇ ਗਏ ਉਹਨਾਂ ਸਾਨੂੰ ਫੜਾ- ਅਹ ਨਾਲ ਫੜਾ ਦੇਣਾ।
ਇਹ ਕੁੜੀ ਨੇ ਨਾ ਸਾਨੂੰ ਫੜਾ ਦੇਣਾ ਹੀ ਓ। ਤੇ ਇਦਾਂ ਕਰੀਏ ਵੀ ਸਲਾਹ ਕਰਕੇ ਕਿਤੇ ਇੱਕ ਥਾਂ ਇਕੱਠੇ ਹੋ ਜਾਈਏ, ਉੱਥੇ ਰਹੀਏ, ਕਿਤੇ ਕੱਲ ਨੂੰ ਕੋਈ ਹੱਲ ਕਰ।
ਨਹੀਂ, ਦੁਬਾਰਾ ਕਰ।
ਮੇਰਾ ਮਨ ਬੜਾ ਡਰਨ ਡਿਆ ਵਾ। ਪੁਲਿਸ ਵਾਲੇ ਤੇ ਚਲ ਗਏ ਆ, ਹੁਣ ਸੋਚੋ ਪੁਲਿਸ।
ਉਹ ਰਮਨ, ਉਹਦਾ ਇਰਾਦਾ ਵਾ ਵੀ ਇਹ ਸਾਡੇ ਲਾਗੇ ਆ ਜਾਣਾ ਤੇ ਜੇ ਫਸਾਂਗੇ ਤੇ ਸਾਰੇ ਫਸ ਜਾਂਗੇ। ਸਾਡੇ ਵੱਲੋਂ ਫਸੇ ਨਾ ਫਸੇ, ਜਿਹੜਾ ਤੈਨੂੰ ਮੈਂ ਕੰਮ ਕੀਤਾ।
ਵਨ।
ਹੋਰ ਜਨਾਬ, ਕੀ ਹਾਲ ਚਾਲ ਨੇ? ਠੀਕ ਠਾਕ? ਬਸ ਵਧੀਆ ਵਧੀਆ। ਹੋਰ ਸੁਣਾ, ਸਭ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿੱਥੇ ਆ ਕੁੜੀ?
ਆ ਜਾਓ, ਅੰਦਰ ਹੀ ਆ ਜਾਓ।
ਉਹਨੇ ਬੁਲਾ ਤੇ ਤੂੰ ਲੇਟ ਬੁਲਾਈ ਆ।
ਤੁਸੀਂ ਐਵੇਂ ਬੁਲਾਉਣੀ, ਐਵੇਂ ਹੀ। ਮੈਂ ਬੁਲਾਤੀ ਜਦੋਂ ਜਦੋਂ ਮੈਂ ਸਿਆਣਾ ਘਰ ਚ ਤੇ। ਹਾਂਜੀ ਭਾਈ, ਹਾਂਜੀ ਮੁਲਾਜ਼ਮ ਸਾਹਿਬ। ਜਦੋਂ ਮੈਂ ਘਰ ਚ ਸਿਆਣਾ ਵਾਂ ਤੇ ਤੇਰੀ ਸਤਿ ਸ਼੍ਰੀ ਅਕਾਲ ਜ਼ਰੂਰੀ ਆ।
ਹੁਣ ਇੱਕ ਦੂਜੇ ਨੂੰ ਵੇਖੋ। ਨਹੀਂ, ਮੇਰੇ ਵੱਲ ਨਹੀਂ ਵੇਖਣਾ ਇੱਕ।
ਮੇਰਾ ਤੇ ਰਮਨ ਆਪ ਮਨ ਡਰਨ ਡਿਆ ਵਾ। ਮੇਰਾ ਇਰਾਦਾ ਵੀ ਇੱਥੋਂ ਨਾ ਹੋਰ ਕਿਤੇ ਚੱਲ ਜਾਈਏ।
ਹਾਏ ਹਾਏ, ਹੋਰ ਕਿੱਥੇ ਜਾਣਾ ਵਾ? ਉਹ ਗੱਡੀ।
ਰਮਨ, ਮੇਰਾ ਤੇ ਆਪ ਮਨ ਡਰਨ ਡਿਆ। ਮੇਰਾ ਇਰਾਦਾ ਇੱਥੋਂ ਨਾ ਜਗ੍ਹਾ ਚੇਂਜ ਕਰਤੀ ਹੈ ਕਿਤੇ।
ਆਹੋ, ਹੁਣ ਡਰੀ ਜਾਓ, ਹੁਣ ਡਰਨ ਦਾ ਕੋਈ ਫਾਇਦਾ ਨਹੀਂਗਾ। ਮੇਰੀ ਗੱਲ ਸੁਣੋ ਵੀ ਉਹ ਗੱਡੀ ਆਉਂਦੀ।
ਚੱਲ ਕਰ ਗੱਲ।
ਮੇਰਾ ਇਰਾਦਾ ਇਹ ਬਣ ਡਿਆ ਵਾ, ਇੱਥੋਂ ਚੱਲ ਜੀਏ, ਜਗ੍ਹਾ ਚੇਂਜ ਕਰ ਲਈਏ, ਨਹੀਂ ਤੇ ਆਪਾਂ ਫਸ ਜਾਣਾ ਜੇ।
ਗੱਲ ਤੇਰੀ ਰਮਨ ਸਹੀ ਆ। ਰਮਨ, ਉਹ ਕਾਰ ਆਉਣ ਡਈ ਓ, ਪਤਾ ਨਹੀਂ। ਮੇਰਾ ਤਾਂ ਇਰਾਦਾ ਵਾ ਇੱਥੋਂ ਨਾ ਜਗ੍ਹਾ ਚੇਂਜ ਕਰ ਦਈਏ।
ਹੋਈ ਆਉਣ ਡਈ ਆ ਬੜੀ ਤੇਜ਼, ਕਿਤੇ ਸਾਡੇ ਵੱਲ ਤੇ ਨਹੀਂ ਆਉਣ ਡਈ? ਮੈਨੂੰ ਤੇ ਇਹੋ ਗੱਲ ਲੱਗਦੀ ਆ।
ਰਮਨ, ਇਦਾਂ ਕਰ।
ਉੱਠੋ।
ਐਂਡ ਵਨ।
ਉਹ ਬਹਿਰ ਸਹੀ, ਇੱਥੇ ਗੱਲ ਸੁਣ।
ਡਵਾਇਆ।
ਜੋਬਨ ਭਾਜੀ ਨਾਲ ਵਣਾ, ਸਾਰੀ ਗੱਲ ਹੋਈ ਆ।
ਕੀ ਪਤਾ ਤੁਸੀਂ ਮਿਲੇ ਨਹੀਂ ਸਾਰੇ ਜਾਣੇ, ਧੋਖੇ ਨਾਲ ਮੈਨੂੰ ਉੱਥੋਂ ਲੈ ਆਏ ਆ।
ਜੇ ਤੇ ਬਚਣਾ ਵੀ ਠੀਕ ਆ, ਨਹੀਂ ਮੈਂ ਜਾਵਾਂ, ਨਹੀਂ ਨਹੀਂ ਜਾਵਾਂ ਬਾਹਰ ਮੈਂ ਜਾਵਾਂ ਬਾਹਰ ਫਿਰ?
ਮੈਂ ਵੀ ਕਿੱਥੇ ਚੱਲਿਆ? ਮੈਂ ਜੱਜ ਸਾਹਿਬ ਕੋਲ ਚੱਲਿਆ।
ਨਹੀਂ ਜਾਵਾਂ ਫਿਰ ਬਾਹਰ ਮੈਂ?
ਆਹੋ, ਤੂੰ ਕਹਿ ਇਹਨੂੰ ਕਹਿ ਉੱਠ ਕੇ ਚੱਲ ਕੇ ਜਾਣਾ ਨਹੀਂਗਾ ਕੁੜੀ ਨੇ।
ਜੱਗੂ ਬੜਾ ਕਰਨਾ।
ਐਂਡ ਵਨ।
ਤੂੰ ਜਾਣਾ ਨਾਲ ਕਿ ਨਹੀਂ ਜਾਣਾ? ਮੈਂ ਜਾਵਾਂ ਬਾਹਰ?
ਮੈਂ ਨੀ ਗਾ ਜਾਣਾ ਹੈਗਾ, ਠੀਕ ਹੈ ਨਾ?
ਚੱਲ
ਯਾਰ।
ਚਲੋ।
ਮੈਡਮ, ਜਾਓ ਫੜ ਕੇ ਲਿਆਓ।
ਉਹਨੇ ਨੀ- ਮੈਂ Sir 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 sir.
Sir, sir, sir.
One.
ਤੂੰ ਮੈਨੂੰ ਇਹ ਦੱਸ।
ਇੱਕ ਮਿੰਟ, ਇੱਕ ਮਿੰਟ। ਵਨ।
ਮੈਡਮ, ਮੈਨੂੰ ਸੱਚੀ ਨਹੀਂ ਪਤਾ ਕਿ ਕਿੱਥੇ ਚੱਲ ਗਏ ਮੰਮੀ ਹੋਣੀ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਦੱਸ ਹੀ ਦੇਣਾ ਸੀ।
ਮੈਨੂੰ ਲੱਗਦਾ ਤੂੰ ਏਦਾਂ ਨਹੀਂ ਮੰਨਣਾ ਹੈਗਾ।
ਮੰਗਣਾ
ਓਏ ਮੈਨੂੰ ਛੱਡ ਮੰਨਣਾ।
ਮੰਗਣਾ।
ਮੇਰਾ ਨਾ ਉਹਦੇ।
ਐਂਡ ਵਨ।
ਸੱਚੀ ਮੈਨੂੰ ਮਾਫ ਕਰ ਦਿਓ, ਮੈਨੂੰ ਕੁਛ ਨਹੀਂ ਪਤਾ ਮੰਮੀ ਹੋਣੀ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਣਾਉਂਦੇ ਕੀ ਗੱਲ ਆ?
ਜਿਹੜੀ ਲੋਕੇਸ਼ਨ ਹੀ ਹੈ ਉਹੀ ਆ, ਉਸੇ ਲੋਕੇਸ਼ਨ ਤੇ ਆ, ਤੇ ਅਸੀਂ ਨਾ ਹੋਰ ਵੀ ਨੰਬਰ ਵਿੱਚੋਂ ਲੱਭੇ।
ਠੀਕ ਆ। ਹੱਥ ਵੇ ਸਾਈ।
ਜਨਾਬ ਢਿੱਲ ਨਾ ਕੋਈ ਵੀ- ਢਿ- ਜਨਾਬ ਢਿੱਲ ਨਾ ਪੈ ਜੇ ਕੋਈ ਵੀ ਕੰਮ 'ਚ। ਉਹ ਹੱਸ ਪਏ। ਜਨਾਬ ਢਿੱਲ ਨਾ ਪੈ ਜੇ ਕੋਈ ਵੀ ਕੰਮ 'ਚ। ਇਹਨਾਂ ਬਹੁਤ ਮਾੜਾ ਕੰਮ ਕੀਤਾ ਕੁੜੀ ਨਾਲ।
ਉਹ ਕੋਈ ਗੱਲ ਨਹੀਂ, ਤੁਸੀਂ ਨਿਸ਼ਚਿੰਤ ਹੋ ਜਾਓ, ਅਸੀਂ ਇਹਦੇ ਵਾ- ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ।
ਜਨਾਬ, ਜੇ ਤੁਹਾਡੀ ਇਜਾਜ਼ਤ ਹੋਵੇ ਮੈਂ ਸੰਦੀਪ ਨਾਲ ਗੱਲ ਕਰ ਲਾਂ ਇੱਕ ਵਾਰੀ?
ਕੱਟ ਹਾਂ।
ਕਿੱਥੇ ਹੀ।
ਇਹ ਤੂੰ ਝੂਠ ਮਾਰਨੀ ਆ, ਠੀਕ ਹੈ ਨਾ? ਉਹਨਾਂ ਹੀ ਬਕਾ ਕੇ ਵੇਖ ਲੈਣਾ।
ਵੇਖ ਲਓ ਸੱਚੀ ਸੱਚੀ ਮੈਨੂੰ ਬਚਾ ਲਓ। ਹਾਂ, ਮੈਂ ਨੀ ਗਾ ਰਹਿਣਾ ਹੈਗਾ ਇੱਥੇ।
ਮੈਨੂੰ ਇਹ ਗੱਲ ਦਾ ਨਹੀਂ ਪਤਾ।
ਦੱਸ ਦੋ, ਗੱਲ ਨਹੀਂ, ਤੇਰਾ ਪਰਚੇ ਚੋਂ ਨਾਂ ਕਢਵਾ ਦਾਂਗੇ।
ਉਹ ਯਾਰ ਮੇਰਾ ਹੱਥ ਛੱਡ ਦੇ, ਤੂੰ ਝੂਠ ਮਾਰਨ ਦੀ, ਠੀਕ ਹੈ ਨਾ?
ਮੈਂ ਝੂਠ ਨਹੀਂ ਮਾਰਨ ਡਈ, ਮੈਂ ਸੱਚੀ ਕਹਿਣ ਡਈ ਆ।
ਤੂੰ ਇੱਥੇ ਹੀ ਗੱਲ ਨਾ, ਠੀਕ ਹੈ ਨਾ? ਫਿਰ ਜੇ ਇਦਾਂ ਕਰਨਾ ਤੇ
ਮੈਨੂੰ।
ਹੱਥ ਫੜ ਲਓ। ਵਨ ਐਂਡ ਵਨ।
ਰਹਿ ਫਿਰ ਇੱਥੇ ਹੀ, ਤੇਰੀ ਮਰਜ਼ੀ ਆ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ ਮੈਨੂੰ? ਤੁਸੀਂ ਬਚਾਉਣਾ ਕਿ ਮੈਨੂੰ ਫੜਾਉਣਾ ਆ?
ਉਹ ਤੈਨੂੰ ਬਚਾਉਣ ਤੇ ਡਿਆ ਵਾਂ ਤੇ ਤੂੰ ਆਪ ਹੀ ਉਹਨੂੰ ਪੋਜੀਸ਼ਨ ਭੇਜਣ ਡਈ ਆ। ਉਹ ਗਲਤ ਹੋ ਗਿਆ ਤੇ ਤੇ ਆਪਣਾ ਟਾਈਮ ਕਢਾ ਲਈਏ, ਠੀਕ ਆ? ਵੱਖੋ ਵੱਖ ਉਹ ਭੱਜੇ ਫਿਰਦੇ ਆ, ਅਸੀਂ ਵੀ ਭੱਜੇ ਫਿਰਦੇ ਆ, ਤੇ ਜੇ ਉਹ ਫੜੇ ਗਏ ਉਹਨਾਂ ਸਾਨੂੰ ਫੜਾ- ਅਹ ਨਾਲ ਫੜਾ ਦੇਣਾ।
ਇਹ ਕੁੜੀ ਨੇ ਨਾ ਸਾਨੂੰ ਫੜਾ ਦੇਣਾ ਹੀ ਓ। ਤੇ ਇਦਾਂ ਕਰੀਏ ਵੀ ਸਲਾਹ ਕਰਕੇ ਕਿਤੇ ਇੱਕ ਥਾਂ ਇਕੱਠੇ ਹੋ ਜਾਈਏ, ਉੱਥੇ ਰਹੀਏ, ਕਿਤੇ ਕੱਲ ਨੂੰ ਕੋਈ ਹੱਲ ਕਰ।
ਨਹੀਂ, ਦੁਬਾਰਾ ਕਰ।
ਮੇਰਾ ਮਨ ਬੜਾ ਡਰਨ ਡਿਆ ਵਾ। ਪੁਲਿਸ ਵਾਲੇ ਤੇ ਚਲ ਗਏ ਆ, ਹੁਣ ਸੋਚੋ ਪੁਲਿਸ।
ਉਹ ਰਮਨ, ਉਹਦਾ ਇਰਾਦਾ ਵਾ ਵੀ ਇਹ ਸਾਡੇ ਲਾਗੇ ਆ ਜਾਣਾ ਤੇ ਜੇ ਫਸਾਂਗੇ ਤੇ ਸਾਰੇ ਫਸ ਜਾਂਗੇ। ਸਾਡੇ ਵੱਲੋਂ ਫਸੇ ਨਾ ਫਸੇ, ਜਿਹੜਾ ਤੈਨੂੰ ਮੈਂ ਕੰਮ ਕੀਤਾ।
ਇੱਕ।
ਹੋਰ ਜਨਾਬ, ਕੀ ਹਾਲ ਚਾਲ ਨੇ? ਠੀਕ ਠਾਕ? ਬਸ ਵਧੀਆ ਵਧੀਆ। ਹੋਰ ਸੁਣਾ, ਸਭ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿੱਥੇ ਆ ਕੁੜੀ?
ਆ ਜਾਓ, ਅੰਦਰ ਹੀ ਆ ਜਾਓ।
ਉਹਨੇ ਬੁਲਾ ਤੇ ਤੂੰ ਲੇਟ ਬੁਲਾਈ ਆ।
ਤੁਸੀਂ ਐਵੇਂ ਬੁਲਾਉਣੀ, ਐਵੇਂ ਹੀ। ਮੈਂ ਬੁਲਾਤੀ ਜਦੋਂ ਜਦੋਂ ਮੈਂ ਸਿਆਣਾ ਘਰ ਚ ਤੇ।
ਹਾਂਜੀ ਭਾਈ, ਹਾਂਜੀ ਮੁਲਾਜ਼ਮ ਸਾਹਿਬ।
ਜਦੋਂ ਮੈਂ ਘਰ ਚ ਸਿਆਣਾ ਵਾਂ ਤੇ ਤੇਰੀ ਸਤਿ ਸ਼੍ਰੀ ਅਕਾਲ ਜ਼ਰੂਰੀ ਆ।
ਹੁਣ ਇੱਕ ਦੂਜੇ ਨੂੰ ਵੇਖੋ। ਨਹੀਂ, ਮੇਰੇ ਵੱਲ ਨਹੀਂ ਵੇਖਣਾ ਇੱਕ।
ਉਹ
ਵੈਰੀ ਗੁੱਡ।
ਮੇਰਾ ਤੇ ਰਮਨ ਆਪ ਮਨ ਡਰਨ ਡਿਆ ਵਾ। ਮੇਰਾ ਇਰਾਦਾ ਵੀ ਇੱਥੋਂ ਨਾ ਹੋਰ ਕਿਤੇ ਚੱਲ ਜਾਈਏ।
ਹਾਏ ਹਾਏ, ਹੋਰ ਕਿੱਥੇ ਜਾਣਾ ਵਾ? ਉਹ ਗੱਡੀ।
ਰਮਨ, ਮੇਰਾ ਤੇ ਆਪ ਮਨ ਡਰਨ ਡਿਆ। ਮੇਰਾ ਇਰਾਦਾ ਇੱਥੋਂ ਨਾ ਜਗ੍ਹਾ ਚੇਂਜ ਕਰਤੀ ਹੈ ਕਿਤੇ।
ਆਹੋ, ਹੁਣ ਡਰੀ ਜਾਓ, ਹੁਣ ਡਰਨ ਦਾ ਕੋਈ ਫਾਇਦਾ ਨਹੀਂਗਾ। ਮੇਰੀ ਗੱਲ ਸੁਣੋ ਵੀ ਉਹ ਗੱਡੀ ਆਉਂਦੀ।
ਚੱਲ ਕਰ ਗੱਲ।
ਮੇਰਾ ਇਰਾਦਾ ਇਹ ਬਣ ਡਿਆ ਵਾ, ਇੱਥੋਂ ਚੱਲ ਜੀਏ, ਜਗ੍ਹਾ ਚੇਂਜ ਕਰ ਲਈਏ, ਨਹੀਂ ਤੇ ਆਪਾਂ ਫਸ ਜਾਣਾ ਜੇ।
ਗੱਲ ਤੇਰੀ ਰਮਨ ਸਹੀ ਆ। ਰਮਨ, ਉਹ ਕਾਰ ਆਉਣ ਡਈ ਓ, ਪਤਾ ਨਹੀਂ। ਮੇਰਾ ਤਾਂ ਇਰਾਦਾ ਵਾ ਇੱਥੋਂ ਨਾ ਜਗ੍ਹਾ ਚੇਂਜ ਕਰਤੀ ਏ।
ਇਹ ਆਉਣ ਡਈ ਆ ਬੜੀ ਤੇਜ਼, ਕਿਤੇ ਸਾਡੇ ਵੱਲ ਤੇ ਨਹੀਂ ਆਉਣ ਡਈ? ਮੈਨੂੰ ਤੇ ਇਹੋ ਗੱਲ ਲੱਗਦੀ ਆ।
ਇਦਾਂ ਕਰ।
ਉੱਠੋ।
ਉਹ ਬਹਿਰ ਸਹੀ, ਇੱਥੇ ਗੱਲ ਸੁਣ।
ਡਵਾਇਆ।
ਜੋਬਨ ਭਾਜੀ ਨਾਲ ਵਣਾ, ਸਾਰੀ ਗੱਲ ਹੋਈ ਆ।
ਕੀ ਪਤਾ ਤੁਸੀਂ ਮਿਲੇ ਨਹੀਂ ਸਾਰੇ ਜਾਣੇ, ਧੋਖੇ ਨਾਲ ਮੈਨੂੰ ਉੱਥੋਂ ਲੈ ਆਏ ਆ।
ਜੇ ਤੇ ਬਚਣਾ ਵੀ ਠੀਕ ਆ, ਨਹੀਂ ਮੈਂ ਜਾਵਾਂ, ਨਹੀਂ ਨਹੀਂ ਜਾਵਾਂ ਬਾਹਰ, ਜਾਵਾਂ ਬਾਹਰ ਫਿਰ।
ਸਾਹਿਬ ਕੋਲ ਚੱਲਿਆ।
ਨਹੀਂ, ਜਾਵਾਂ ਫਿਰ ਬਾਹਰ।
ਤੂੰ ਕਹਿ ਇਹਨੂੰ ਕਹਿ ਉੱਠ ਕੇ ਚੱਲ, ਇਹਨੇ ਜਾਣਾ ਨਹੀਂਗਾ ਕੁੜੀ ਨੇ।
ਜੱਗੂ ਬੜਾ ਕਰਨਾ।
ਐਂਡ ਇੱਕ।
ਤੂੰ ਜਾਣਾ ਨਾਲ ਕਿ ਨਹੀਂ ਜਾਣਾ? ਮੈਂ ਜਾਵਾਂ ਬਾਹਰ।
ਮੈਂ ਨਹੀਂ ਜਾਣਾ ਹੈਗਾ, ਠੀਕ ਹੈ ਨਾ?
ਚੱਲ ਯਾਰ।
ਚਲੋ।
ਮੈਡਮ, ਜਾਓ ਫੜ ਕੇ
ਮੈਂ sir, sir.
Sir, sir,
Sir, sir.
Sir.
Sir, sir.